ਸਾਥੀਓ, ਮੈਂ ਕ੍ਰਾਂਤੀਕਾਰੀ ਪੇਂਡੂ ਮਜ਼ਦੂਰ ਯੂਨੀਅਨ ਦਾ ਕਨਵੀਨਰ ਲਖਵੀਰ ਸਿੰਘ ਲੱਖਾ। 29 ਤਰੀਕ ਨੂੰ KMM ਦੇ ਸੱਦੇ ਤੇ ਕ੍ਰਾਂਤੀਕਾਰੀ ਪੇਂਡੂ ਮਜ਼ਦੂਰ ਯੂਨੀਅਨ ਵੀ ਅਲੱਗ-ਅਲੱਗ ਸ਼ਹਿਰਾਂ ਵਿੱਚ, ਤਿੰਨ ਜ਼ਿਲ੍ਹਿਆਂ ਦੇ ਵਿੱਚ, ਜਿਵੇਂ ਫਿਰੋਜ਼ਪੁਰ, ਮੋਗਾ, ਸੰਗਰੂਰ, ਇਹਦੇ ਵਿੱਚ ਅਰਥੀਆਂ ਸਾੜੂਗੀ, ਕਿਉਂਕਿ ਜਿਹੜੇ ਸੈਂਟਰ ਸਰਕਾਰ ਮਜ਼ਦੂਰ ਕਿਸਾਨਾਂ ਲਈ ਕਾਨੂੰਨ ਬਣਾਏ ਹੋਏ ਆ, ਉਹ ਬਹੁਤ ਘਾਤਕ ਆ। ਭਾਵੇਂ ਉਹ 2025 ਬਿਜਲੀ ਬਿੱਲ ਹੋਵੇ, ਪ੍ਰਾਈਵੇਟ ਬਿਜਲੀ ਪ੍ਰਾਈਵੇਟ ਕਰਕੇ ਉਹ ਭਰਾਵੋ ਵੱਡੇ ਘਰਾਣਿਆਂ ਦੇ ਹੱਥਾਂ ਵਿੱਚ ਸੌਂਪਣ ਦੀ ਸਰਕਾਰ ਸੋਚ ਰਹੀ ਆ, ਜਿਹੜੀ ਕਿ ਇਹ ਕਿਸਾਨ ਮਜ਼ਦੂਰ ਜਥੇਬੰਦੀਆਂ ਕਦੇ ਵਾਸਤੇ ਉਹਨਾਂ ਦੀ ਇਹ ਜਿਹੜੀ ਗੱਲ ਆ ਉਹ ਪੂਰੀ ਨਹੀਂ ਹੋਣ ਦੇਣਗੇ। ਇਸੇ ਤਰ੍ਹਾਂ ਹੀ ਜਿਵੇਂ ਮਨਰੇਗਾ ਦਾ ਕਾਨੂੰਨ ਇਹਨਾਂ ਨੇ ਲਿਆਂਦਾ ਭੰਗ ਕਰਕੇ, ਜੀ ਰਾਮ ਜੀ, ਉਹਦੇ ਵਿੱਚ ਵੀ ਭਰਾਵੋ ਬਹੁਤ ਹੀ ਘਪਲਾ ਕੀਤਾ ਹੋਇਆ ਹੈ। ਪਹਿਲਾਂ ਸਰਕਾਰਾਂ ਸਟੇਟ ਸਰਕਾਰਾਂ ਨੂੰ 90% ਦਿੰਦੀਆਂ ਹੁੰਦੀਆਂ ਸੀਗੀਆਂ ਪੈਸਾ, ਤੇ ਹੁਣ 10% ਸਟੇਟ ਸਰਕਾਰਾਂ ਪਾਉਂਦੀਆਂ ਹੁੰਦੀਆਂ ਸੀਗੀਆਂ। ਹੁਣ ਇਹਦੇ 'ਚ ਇੱਕ ਵੱਡਾ ਭੁਲੇਖਾ ਰੱਖਿਆ ਹੋਇਆ ਹੈ। ਇੱਕ ਪਾਸੇ ਤਾਂ ਮਜ਼ਦੂਰਾਂ ਨੂੰ ਗੁੰਮਰਾਹ ਕੀਤਾ ਜਾ ਰਿਹਾ ਹੈ ਕਿ 100 ਦਿਨ ਤੋਂ ਕੰਮ 125 ਦਿਨ ਕੀਤਾ ਗਿਆ। ਦੂਜੇ ਪਾਸੇ ਸੈਂਟਰ ਸਰਕਾਰ ਜਿਹੜੀ 90% ਦਿੰਦੀ ਸੀਗੀ, ਹੁਣ ਭਰਾਵੋ 60% ਸੈਂਟਰ ਸਰਕਾਰ ਪਾਊਗੀ। ਅੱਗੇ 10% ਜਿਹੜੀ ਸਟੇਟ ਸਰਕਾਰ ਪਾਉਂਦੀ ਸੀ, ਉਹਨੂੰ ਕਿਹਾ ਤੁਸੀਂ 40% ਪਾਓ, ਕਿਉਂਕਿ ਜੇ ਸਭ ਕਾਸੇ ਤੇ ਕਾਬਜ਼ ਤਾਂ ਹੁਣ ਸੈਂਟਰ ਸਰਕਾਰ ਸਭ ਕੁਝ ਤਾਂ ਖੋਹ ਰਹੀ ਆ ਭਰਾਵੋ, ਸਟੇਟ ਸਰਕਾਰਾਂ ਕਿੱਥੋਂ 40% ਪਾਉਣਗੀਆਂ? ਉਹ ਵੀ ਇੱਕ ਕੰਮ ਖੋਹਣ ਦਾ ਤਰੀਕਾ ਏ ਕਿ ਇੱਕ ਮਜ਼ਦੂਰਾਂ ਨੂੰ ਵਿਚਾਲੇ ਪੀੜਿਆ ਜਾਊਗਾ। ਉਹ ਕਹਿਣਗੇ ਸੈਂਟਰ ਸਰਕਾਰ ਨਹੀਂ ਪਾਉਂਦੀ, ਸਟੇਟ ਵਾਲੇ ਕਹਿਣਗੇ, ਸਟੇਟ ਵਾਲੇ ਕਹਿਣਗੇ ਸੈਂਟਰ ਸਰਕਾਰ ਨਹੀਂ ਪਾਉਂਦੀ, ਸੈਂਟਰ ਸਰਕਾਰ ਵਾਲੇ ਕਹਿਣਗੇ ਸਟੇਟ ਸਰਕਾਰ ਨਹੀਂ ਕੰਮ ਦਿੰਦੀ, ਕਿਉਂਕਿ ਮਜ਼ਦੂਰਾਂ ਤੋਂ ਇਹ ਬਹੁਤ ਹੀ ਕੰਮ ਖੋਹਣ ਦਾ ਉਹਨਾਂ ਨੇ ਇੱਕ ਤਹੱਈਆ ਕੀਤਾ ਹੋਇਆ। ਇਹਦੇ ਨਾਲ ਹੀ ਜਿਹੜੇ ਮਜ਼ਦੂਰਾਂ ਨੂੰ ਸੰਘਰਸ਼ ਕਰਕੇ ਜਾਂ ਆਪਣੀਆਂ ਜਾਨਾਂ ਕੁਰਬਾਨ ਕਰਕੇ ਉਹ 8 ਘੰਟੇ ਦਿਹਾੜੀ ਹੋਵੇ ਭਾਵੇਂ ਭਰਾਵੋ, ਉਹ ਇਹਨਾਂ ਨੇ 12 ਘੰਟੇ ਕਰਤੀ। ਹੋਰ ਜਿਹੜੇ 29 ਕਾਨੂੰਨ ਸੀਗੇ, ਮਜ਼ਦੂਰਾਂ ਨੇ ਆਪਦਾ ਸੰਘਰਸ਼ ਕਰਕੇ ਲਏ ਸੀਗੇ, ਉਹ ਇਹਨਾਂ ਨੇ ਭਰਾਵੋ ਚਾਰ ਕੋਡਾਂ ਦੇ ਵਿੱਚ ਬਦਲਤੇ, ਜਿਹਦੇ ਵਿੱਚ ਤੁਸੀਂ ਕੋਈ ਆਪਦੀ ਯੂਨੀਅਨ ਨਹੀਂ ਬਣਾ ਸਕੋਗੇ, ਜਿਹਦੇ ਵਿੱਚ ਇੰਸਪੈਕਟਰ ਦਾ ਜਿਹੜਾ ਰੈਂਕ ਆ ਉਹ ਖਤਮ ਕਰ ਦਿੱਤਾ। ਜਿਹੜੇ ਇੱਥੇ ਕੋਰਟ ਲੱਗਦੇ ਸੀਗੇ ਮਜ਼ਦੂਰ ਕੋਰਟ, ਉਹ ਭਰਾਵੋ ਬੰਦ ਕਰ ਦਿੱਤੇ ਆ। ਇਹਦੇ ਪਿੱਛੇ ਸੰਘਰਸ਼ ਬਹੁਤ ਅਹਿਮੀਅਤ ਰੱਖਦਾ। ਜੇ ਅਸੀਂ ਸੰਘਰਸ਼ ਕਰਾਂਗੇ ਤਾਂ ਭਰਾਵੋ ਜਿੱਤਾਂਗੇ। ਇਸ ਕਰਕੇ KMM ਦੇ ਸੱਦੇ ਤੇ ਕ੍ਰਾਂਤੀਕਾਰੀ ਪੇਂਡੂ ਮਜ਼ਦੂਰ ਯੂਨੀਅਨ ਵੀ ਤਿੰਨਾਂ ਜ਼ਿਲ੍ਹਿਆਂ ਦੇ ਵਿੱਚ ਸੱਦਾ ਦਿੰਦੀ ਆ ਕਿ ਆਪਦੀਆਂ ਅਰਥੀਆਂ ਸਾੜ ਕੇ ਸੈਂਟਰ ਸਰਕਾਰ ਦਾ ਰੋਸ ਜ਼ਾਹਰ ਕੀਤਾ ਜਾਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।